ਬਟਾਲਾ ਸ਼ਹਿਰ ਦੇ ਵਿਧਾਇਕ ਅਮਨ ਸ਼ੇਰ ਸਿੰਘ ਖੰਸੀ ਦੇ ਵੱਲੋਂ ਵੱਡਾ ਪ੍ਰਲਾਕ ਕੀਤਾ ਗਿਆ ਹੈ ਸ਼ਹਿਰ ਦੇ پارک ਦੀ ਲੋਹਾਰ ਨੂੰ ਬਦਲ ਦਿੱਤਾ ਗਿਆ ਇਸ پارک ਦੇ ਵਿੱਚ ਸ਼ਹੀਦਾਂ ਦੀਆਂ ਮੂਰਤੀਆਂ ਸਤਪਤ ਕੀਤੇ ਅਗਿਆਨੇ ਜਿਸ ਉੱਤੇ ਸ਼ਹੀਦ ਭਗਤ ਸਿੰਘ ਰਾਜਗੁਰੂ ਤੇ ਸ਼ਹੀਦ ਉਦਮ ਸਿੰਘ ਦੀਆਂ ਮੂਰਤੀਆਂ ਸ਼ਾਮਿਲ ਨੇ ਇਸ ਦੇ ਇਲਾਵਾ 100 ਫੁੱਟ ਉੱਚਾ ਇੱਕ ਰਾਸ਼ਟਰੀ ਝੰਡਾ ਲਗਾਇਆ ਗਿਆ ਅਮਨ ਸ਼ੇਰ ਸਿੰਘ ਮੁਤਾਬਕ ਇਹ ਝੰਡਾ 2 ਕਿਲੋਮੀਟਰ ਤੱਕ ਲੋਕਾਂ ਨੂੰ ਦਿਖਾਈ ਦੇਵੇਗਾ ਤੇ ਨੈਸ਼ਨਲ ਹਾਈਵੇ ਤੇ ਝੰਡਾ ਲਗਾਇਆ ਗਿਆ ਹੈ ਤਾਂ ਜੋ ਦੇਸ਼ ਦਾ ਨਾਮ ਹੋਰ ਉੱਚਾ ਕੀਤਾ ਜਾ ਸਕੇ ਮੈਂ ਇਹੋ ਕਹਿਣਾ ਚਾਹੂੰਗਾ ਜੀ ਜ਼ਿੰਦਗੀ ਦਾ ਜਿਹੜਾ ਇਹ ਦੁਨੀਆ ਦਾ ਮੇਲਾ ਹੈ ਆਉਣਾ ਜਾਣਾ ਬਣਿਆ ਹੈ ਜਿਹੜਾ ਕੋਈ ਆ ਕੇ ਚੰਗੇ ਕੰਮ ਕਰ ਜਾਂਦਾ ਦੁਨੀਆ ਉਹਨੂੰ ਯਾਦ ਰੱਖਦੀ ਹੈ। ਇਹ ਔਰ ਗੱਲ ਮੈਂ ਇੱਕ ਗੱਲ ਮੰਨ ਮੰਨਣਾ ਕਹਿ ਸਕਦਾ ਵੀ ਇੱਕ ਦੇਸ਼ ਭਾਵਨਾ ਦਾ ਜਜ਼ਬਾ ਤੇ ਜਨੂਨ ਜਿਹੜਾ ਇਹ ਸਾਡੇ ਲੋਕਾਂ ਦੇ ਵਿੱਚ ਸਾਡੇ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਜਿਹੜਾ ਬੜਾ ਕਾਇਮ ਰੱਖਣ ਦੀ ਇਹਨੂੰ ਲੋੜ ਵੀ ਹੈ ਔਰ ਕਾਇਮ ਰੱਖਦੇ ਵੀ ਨੇ। ਸੋ ਅੱਜ ਇਹ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ ਹੈ 2 ਕਿਲੋਮੀਟਰ ਤੋਂ ਜਿਹੜਾ ਅੱਗੇ ਦੱਸਦੇ ਹਾਂ ਵੀ ਬਟਾਲਾ ਪਤਾ ਨਹੀਂ ਲੱਗਦਾ ਹੁਣ ਜਿਹੜਾ ਜੰਮੂ ਤੋਂ ਤੁਹਾਡੇ ਰਿਸ਼ਤੇਦਾਰ ਆਇਆ ਕਰਨਗੇ ਉਹ ਇੰਨਾ ਦੱਸ ਦਿਆ ਕਰੋ ਵੀ ਬਾਸ ਪਟਾਲਾ ਸ਼ੁਰੂ ਕਿੱਥੋਂ ਹੋਣਾ ਜੀ ਜਿੱਥੇ ਤਿਰੰਗਾ ਚੰਡਾ ਲੱਗਿਆ। ਪਿਆਸ ਤੋਂ ਜਦੋਂ ਪਹਿਲਾਂ ਸਟਾਰਟਿੰਗ ਤੇ ਜਦੋਂ ਮੋੜ ਮੋੜਦੇ ਹਾਂ ਬਟਾਲੇ ਨੂੰ ਤੇ ਪਹਿਲਾ ਜਦੋਂ ਟੁਏ ਚ ਗੱਡੀ ਵਜਦੀ ਨਾਲ ਹੀ ਮੋਝਾ ਨਿਕਲਦਾ ਇਹ ਸਾਡਾ ਪਟਾਲਾ ਆ ਗਿਆ। ਪਰ ਹੁਣ ਤੁਸੀਂ ਵੇਖੋਗੇ ਅ ਅੰਕਲ ਹੁਣੀ ਵੀ ਆਏ ਨੇ ਸਾਡੇ ਸਾਰੇ ਸੜਕਾਂ ਚੌੜੀਆਂ ਹੋ ਰਹੀਆਂ ਨੇ। ਵਧੀਆ ਸੋ ਕਹਿਣ ਦਾ ਭਾਵ ਮੈਂ ਅੱਗੇ ਵੀ ਇੱਕ ਗੱਲ ਕਹਿਣਾ ਸੀ ਸਾਡੇ ਬਟਾਲੇ ਨੂੰ ਪਛੜਿਆ ਕਿਹਾ ਜਾਂਦਾ। ਇੱਥੇ ਸਾਡੇ ਅਗਾਹ ਵਦੂ ਲੋਕਾਂ ਚ ਕਮੀ ਨਹੀਂ ਇਹ ਦਿੱਲੀ ਬੈਠੇ ਨੇ ਦਿੱਲੀੋਂ ਇਹ ਬਟਾਲੇ ਨੂੰ ਪਿਆਰ ਕਰਦੇ ਨੇ ਔਰ ਮੈਨੂੰ ਮਾਣ ਆ ਇਸ ਗੱਲ ਦਾ ਵੀ ਜਿੱਥੇ-ਜਿੱਥੇ ਵੀ ਮੈਂ ਖੜੇ ਕਰਦਾ ਖਲਾਲਦਾ ਜਿੱਥੇ ਵੀ ਡਿਊਟੀ ਲਾਉਣਾ ਮੈਨੂੰ ਨਜ਼ਰ ਆਉਂਦੇ ਨੇ ਇਹ ਮੇਰਾ ਪਰਿਵਾਰ ਪਰਿਵਾਰ ਦਾ ਮਤਲਬ ਕੀ ਹੁੰਦਾ ਵਾ ਵੀ ਉਹ ਇਹੋ ਹੀ ਆ ਵੀ ਜਦੋਂ ਇਹ ਕੰਮ ਕਿੰਨਾ ਵਾਸਤੇ ਕਰ ਰਹਾ ਸਾਡੇ ਬੱਚਿਆਂ ਦੇ ਭੁਲੇ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਇਹ ਜਿਹੜੇ ਕੰਮ ਬੜੇ ਜ਼ਰੂਰੀ ਨੇ ਔਰ ਜੋ ਕਿ ਮੈਂ ਇਹ ਨਹੀਂ ਗੱਲ ਜ਼ਰੂਰ ਮੈਂ ਕਹਿ ਸਕਦਾ ਵੀ ਹਰ ਜਿੰਨੇ ਵੀ ਸਗੋਂ ਆ ਬਟਾਲੇ ਦਾ ਦੇਖਿਆ ਇਹ ਮਾਹੌਲ ਤੁਸੀਂ ਇਹਦੇ ਵਿੱਚ ਅੱਜ ਤੱਕ ਇਹ ਤਰੱਕੀ ਦੀ ਨਹੀਂ ਕੀਤੀ ਇਹ ਉਸੇ ਸੜਕਾਂ ਟੁੱਟੀਆਂ ਅਸੀਂ ਤੇ ਉੱਥੇ ਲੁੱਕ ਪੈਂਦੀ ਸੀ ਨਾ ਤੇ ਅੱਧਾ ਫੁੱਟ ਇਧਰੋਂ ਹੁੰਦੀ ਤੇ ਨਾ ਅੱਧਾ ਫੁੱਟ ਉਧਰੋਂ ਹੁੰਦੀ ਤੁਸੀਂ ਭਰੀ ਪੰ ਸਾਰੇ ਜਾਣਦੇ ਸੋ ਇਹ ਹੁਣ ਪਹਿਲੀ ਵਾਰੀ ਹੋਇਆ ਤੁਹਾਡੀਆਂ ਸੜਕਾਂ ਚੌੜੀਆਂ ਹੋ ਰਹੀਆਂ ਤੁਹਾਡਾ ਚੌਂਕ ਅੱਜ ਇਹ ਬੜਾ ਇਹ ਇਹ ਨਹੀਂ ਇਹ ਬੜਾ ਛੋਟਾ ਕਨਸੈਪਟ ਤਾਂ ਤੇ ਹੋ ਗਿਆ ਇਹ ਸਾਨੂੰ ਪਤਾ ਹੈ ਇਹਦੇ ਬਾਅਦ ਸਾਨੂੰ ਕੀ ਕੀ ਕਾ ਲੈਣਾ ਕਾ ਲੈਣੀ ਪਈ ਆ ਅੱਜ ਇਹ ਸਭ ਤੋਂ ਔਖਾ ਪੜਾ ਹੈ ਆਪਾਂ ਸ਼ੁਰੂ ਕਰਕੇ ਹੁਣ ਜਿਹੜਾ ਵਾ ਇਤੋਂ ਨਾਲ ਹੀ ਆਪਾਂ ਹੁਣ ਸੁੱਖਾ ਸਿੰਘ ਮਤਾਬ ਸਿੰਘ ਚੌਂਕ ਨਹੀਂ ਪੱਥਰ ਰੱਖਣ ਲੱਗੇ ਸੋ ਕਹਿਣ ਦਾ ਭਾਵ ਹੋਰ ਬੜੇ ਕੰਮ ਰਹਿੰਦੇ ਨੇ ਬਟਾਲੇ ਵਾਲੇ ਜਿਹੜੇ ਕਰਨੇ ਨੇ ਠੀਕ ਹੈ ਜੀ ਤੇ ਮੇਰਾ ਐਮਐਲਏ ਸਾਡਾ ਲੇਕਿਨ ਸਾਡਾ ਛੋਟਾ ਭਰਾ ਵਾ ਬੇਟੇ ਵਾਂਗੂ ਆ ਔਰ ਬਹੁਤ ਹੀ ਮਨ ਦੇ ਵਿੱਚ ਇੱਕ ਜਿਹੜੀ ਤਮੰਨਾ ਹੈ ਕਿ ਸ਼ਹਿਰ ਨੂੰ ਸੁਧਾਰਨਾ ਹੈ ਇਹਨਾਂ ਦੇ ਜਦੋਂ ਅਸੀਂ ਨਾਂ ਰੱਖਣ ਦੀ ਗੱਲ ਸੋਚ ਰਹੇ ਸੀ ਇਹਨਾਂ ਦੇ ਦਿਮਾਗ 'ਚ ਆਇਆ ਕਿ ਮੈਂ ਇਹਨਾਂ ਨੂੰ ਸੀਧਾ ਨੂੰ ਸਮਰਪਿਤ ਕਰਨਾ ਇਹ ਬੜੀ ਦੂਰ ਤੋਂ ਅਜੀ ਕਈ ਸੈਂਕੜੇ ਮੀਲਾਂ ਤੋਂ ਅਸੀਂ ਇਹ ਮੂਰਤੀ ਬਣਵਾਈ ਹੈ ਔਰ ਭਗਤ ਸਿੰਘ ਜੀ ਰਾਜਗੁਰੂ ਜੀ ਸੁਖਦੇਵ ਜੀ ਦੀ ਉਹਨਾਂ ਨੂੰ ਅਸੀਂ ਇੱਕ ਸ਼ਰਧਾਂਜਲੀ ਦੇਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਔਰ ਅਸੀਂ ਮਿਲ ਕੇ ਜੋ ਚੋਂ ਕੰਮ ਕਰ ਰਹੇ ਹਾਂ ਔਰ ਮੈਨੂੰ ਖੁਸ਼ੀ ਹੈ ਕਿ ਵੀ ਇਹ ਛੋਟਾ ਵੀਰ ਜਣਾ ਇਹਦੇ ਮਨ ਦੇ ਵਿੱਚ ਬੜੀ ਤਮੰਨਾ ਵਲਵਲੇ ਹੈ ਕਿ ਵੀ ਮੈਂ ਕੁਝ ਨਾ ਕੁਝ ਕਰ ਸਕਾਂ ਆਹਨ ਅਸੀਂ ਕਰ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਜੋ ਹੋ ਸਕਦਾ ਬਟਾਲੇ ਵਿੱਚ ਹੋਰ ਬੜੇ ਪ੍ਰੋਜੈਕਟ ਲੱਗੇ ਨੇ ਇਹ ਬਣਿਆ ਹੁਣ ਪਾਰਕ ਹੋਰ ਇਦਾਂ ਦੇ ਬਣਨਗੇ ਇਹਦੀ ਹੋਰ ਵੱਲੇ ਸੁੰਦਰੀਕਰਨ ਹੋਏਗਾ ਜੇ ਆਜ਼ਾਦੀ ਦਾ ਪ੍ਰਤੀਕ ਤਿਰੰਗਾ ਜਨ ਆਜ਼ਾਦੀ ਦੇ ਪ੍ਰਵਾਨੋ ਨੇ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਨੇ ਆਪਣਾ ਬਲੀਦਾਨ ਦੇ ਕੇ ਇਸ ਦੇਸ਼ ਦੀ ਇਕਜਤਾ ਵਖੰਡਤਾ ਨੂੰ ਕਾਇਮ ਰੱਖਾ ਅੱਜ ਬਟਾਲਾ ਦੇ ਪ੍ਰਵੇਸ਼ ਦੁਆਰ ਮੇ ਇੱਕ ਤਿਰੰਗਾ ਭਵਿ ਤਿਰੰਗਾ एक पार्क शहीदों को समर्पित जो करके मेरे भाई ने आज एक माइल तो स्टोन स्थापित किया है अपने शहीद सैनिक परिवार सुरक्षा परिषद की तरफ से इनका आभार व्यक्त करता हूँ और उस आजादी की गरिमा को बरकरार रखने वाले उन शहीद परिवारों को भी मेरे इस भाई ने यहाँ पे बुलाया है उनका भी सम्मान होगा जो आज इस आजादी को आजादी तो शहीद आजम राजगुरु सुखदेव ने दिला दी लेकिन उस आजादी की गरिमा को कायम रखने के लिए हमारे आज भी गांव सैनिक अपना बलिदान दे रहे हैं उनके परिवार भी यहाँ पहुंचे हैं सो सही महीने आज का ये कार्यक्रम सफल हो गया मैं इस पुण्य काम के लिए, शेरी कल से का करता हूँ कि बेशक मेरी संस्था एक गैर राजनीतिक है लेकिन बटाला वासियों आपको अमन शेर शेरी के रूप में एक विधायक के रूप में एक अनमोल हीरा मिला है उस हीरे को अपने गलों में के रखिए उसकी गरिमा को कायम रखिए धन्यवाद जय हिंद जय भारत